ਮਨੁੱਖ ਪਰਮੇਸ਼ਰ ਦੇ ਨਾਮ ਨੂੰ ਛੱਡ ਕੇ, ਪਰਮੇਸ਼ਰ ਦੀ ਬੰਦਗੀ ਨੂੰ ਛੱਡ ਕੇ ਤੇ ਆਪਣੀ ਉਮਰ ਵਧਾਉਣ ਵਾਸਤੇ, ਆਪਣੇ ਸੁੱਖ ਵਾਸਤੇ, ਆਪਣੀ ਤਰੱਕੀ ਵਾਸਤੇ ਬੜੇ ਪਾਪੜ ਵੇਲਦਾ, ਬੜੇ ਯਤਨ ਕਰਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਨਾ ਆਉਣ। ਪਿਆਰਿਓ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਕੱਤਕ ਦੇ ਮਹੀਨੇ ਦੇ ਅੰਦਰ ਕੁਝ ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਹੈ। ਵੈਸੇ ਤੇ ਇਹਨਾਂ ਦੀ ਜਿਹੜੀ ਪੂਜਾ ਹੈ ਉਹ ਵੱਖੋ ਵੱਖਰੀ ਹੈ, ਵੱਖੋ ਵੱਖਰੀ ਇਹਨਾਂ ਦੀ ਸਵਾਰੀ ਜਿਹੜੀ ਮੰਨੀ ਗਈ ਹੈ। ਜਿਵੇਂ ਆਪਾਂ ਸਮਝ ਲਈਏ ਵੀ ਗਣੇਸ਼ ਦੀ ਸਵਾਰੀ ਚੂਹੇ ਤੇ ਹੈ, ਗਣੇਸ਼ ਚੂਹੇ ਤੇ ਸਵਾਰੀ ਕਰਦਾ ਹੈ। ਦੁਰਗਾ ਹੈ ਜਿਹੜੀ ਉਹ ਸਵਾਰੀ ਕਰਦੀ ਹੈ ਸ਼ੇਰ ਤੇ, ਤੇ ਬ੍ਰਹਮਾ ਹੈ ਜਿਹੜਾ ਉਹ ਹੰਸ ਤੇ ਸਵਾਰੀ ਕਰਦਾ ਹੈ, ਤੇ ਜਿਹੜੀ ਸੀਤਲਾ ਹੈ ਨਾ ਸੀਤਲਾ, ਉਹ ਸਵਾਰੀ ਕਰਦੀ ਹੈ ਗਧੀ ਤੇ। ਕਿਤੇ ਗੌਰ ਕਰਿਓ, ਕੱਤਕ ਦੇ ਮਹੀਨੇ ਦੇ ਵਿੱਚ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਪੂਜਾ ਕੀਤੀ ਜਾਂਦੀ ਹੈ। ਕਾਹਦੇ ਵਾਸਤੇ? ਕਾਹਦੇ ਵਾਸਤੇ ਵਰਤ ਰੱਖਿਆ ਜਾਂਦਾ ਹੈ? ਆਪਣੇ ਸੁੱਖ ਵਾਸਤੇ, ਆਪਣੀ ਤਰੱਕੀ ਵਾਸਤੇ। ਕਬੀਰ ਹਰ ਕਾ ਸਿਮਰਨ, ਬੋਲੋ ਨਾ, ਛਾੜ ਕੈ। ਹਰੀ ਦਾ ਸਿਮਰਨ, ਪਰਮੇਸ਼ਰ ਦੀ ਬੰਦਗੀ ਨੂੰ ਛੱਡ ਦਿੱਤਾ, ਭੁਲਾ ਦਿੱਤਾ ਵੀ ਇਹਦੀ ਲੋੜ ਨਹੀਂ ਨੋ, ਮੈਨੂੰ ਸੁੱਖ ਪੂਜਾ ਕਰਨ ਦੇ ਨਾਲ, ਢਾਲੇ ਟੂਣੇ ਜਾਂ ਹੋਰ ਆਦਿਕ ਕਰਮ ਕਾਂਡ ਕਰਨ ਦੇ ਨਾਲ ਮੈਨੂੰ ਸੁੱਖ ਮਿਲ ਜਾਏਗਾ। ਗੁਰੂ ਬਾਬਾ ਜੀ ਕਹਿੰਦੇ ਨਹੀਂ, ਆਪਣੀ ਬਲਾ ਆਪਣਾ ਦੁੱਖ ਦੂਜੇ ਤੇ ਸੁੱਟ ਕੇ, ਆਪਣੀ ਬਿਮਾਰੀ ਦੂਜੇ ਦੀ ਝੋਲੀ ਦੇ ਵਿੱਚ ਪਾ ਕੇ ਨਾ ਬੰਦਾ ਕਦੇ ਸੁਖੀ ਨਹੀਂ ਹੋ ਸਕਦਾ। ਆਖੋ ਸਤਨਾਮ। ਇਹ ਭੁਲੇਖਾ ਕੱਢ ਦਿਓ ਮਨ 'ਚ ਵੀ ਮੇਰਾ ਦੁੱਖ ਦੂਜੇ ਨੂੰ ਦਿੱਤਾ, ਮੇਰੀ ਬਲਾ ਦੂਜੇ ਤੇ ਟਾਲ ਦਿੱਤੀ, ਮੈਂ ਸੁਖੀ ਹੋ ਜਾਵਾਂਗਾ। ਨਹੀਂ, ਅੱਜ ਦੁਨੀਆ ਦੇ ਵਿੱਚ ਚੱਲਦਾ ਹੀ ਇਹ ਸਾਰਾ ਕੁਝ ਹੈ ਭਾਈ।
ਅਸੀਂ ਚਾਹੁੰਦੇ ਹਾਂ ਕਿ ਸੁੱਖ ਮੇਰੇ ਘਰ ਆ ਜਾਵੇ, ਤਰੱਕੀ ਮੇਰੇ ਘਰ ਆ ਜਾਵੇ, ਪਰ ਦੁੱਖ ਨਹੀਂ ਨਾ ਜਿਹੜੇ, ਜਿਹੜੀ ਗਰੀਬੀ ਹੈ, ਜਿਹੜੀ ਕੰਗਾਲਤਾ ਹੈ, ਉਹ ਗੁਆਂਢੀ ਦੇ ਚਲੀ ਜਾਵੇ। ਆਖੋ ਸਤਨਾਮ। ਇਹ ਸੁਭਾਅ ਹੈ ਮਨੁੱਖ ਦਾ। ਨਹੀਂ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਦੁੱਖ ਤੇ ਸੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਤੇ ਜਾਂਦੇ ਰਹਿੰਦੇ ਨੇ। ਕਿਤੇ ਸੁੱਖ ਆ ਗਿਆ, ਕਿਤੇ ਦੁੱਖ ਆ ਗਿਆ, ਆਉਂਦੇ ਜਾਂਦੇ ਰਹਿੰਦੇ ਨੇ। ਰਾਤ ਲੰਘੀ ਹੈ, ਦਿਨ ਚੜ੍ਹਿਆ ਹੈ, ਸੂਰਜ ਤੇ ਜਵਾਨੀ ਆਈ ਹੈ, ਸੂਰਜ ਦੀ ਜਵਾਨੀ ਨੇ ਵੀ ਢਲ ਜਾਣਾ, ਸੂਰਜ ਨੇ ਵੀ ਛਿਪ ਜਾਣਾ, ਫਿਰ ਰਾਤ ਆ ਜਾਏਗੀ, ਫਿਰ ਰਾਤ ਲੰਘ ਜਾਣੀ ਹੈ, ਫਿਰ ਦਿਨ ਆ ਜਾਏਗਾ। ਇਹ ਤੇ ਚੱਲਦਾ ਹੀ ਰਹਿਣਾ ਸਿਲਸਿਲਾ। ਕਿਤੇ ਠੰਡੀ ਹਵਾ ਆ ਗਈ, ਕਿਤੇ ਗਰਮ ਹਵਾ ਆ ਗਈ, ਕਿਤੇ ਬੱਦਲਾਂ ਦੀ ਛਾਂ ਹੋ ਗਈ, ਕਿਤੇ ਧੁੱਪ ਆ ਗਈ, ਇਹ ਤੇ ਚੱਲਦਾ ਰਹਿਣਾ ਹੈ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੇ ਤੈਂ ਸੁਖੀ ਹੋਣਾ ਨਾ, ਸੁੱਖ ਚਾਹੁੰਦਾ, ਫਿਰ ਇੱਕ ਕੰਮ ਕਰ, ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਆ, ਗੁਰੂ ਦੇ ਕੋਲ ਆ। ਪਰ ਨਹੀਂ, ਅਸੀਂ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਆਉਣ ਦੇ ਬਜਾਏ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਫਸ ਕੇ ਪਿਆਰਿਓ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਵਰਤ ਵੀ ਰੱਖਦਾ, ਤੀਰਥਾਂ ਤੇ ਇਸ਼ਨਾਨ ਵੀ ਕਰਦਾ, ਧੂਣੇ ਵੀ ਤਾਪਦਾ, ਜਲ ਧਾਰੇ ਵੀ ਕਰਦਾ, ਸਭ ਕੁਝ ਕਰਦਾ ਪਿਆ ਹੈ। ਸਤਿਗੁਰੂ ਜੀ ਕਹਿੰਦੇ, ਮਨ ਦੇ ਵਿੱਚ ਗੁਮਾਨ ਗੁਮਾਨ ਹੰਕਾਰ ਦੀ ਪੰਡ ਚੁੱਕੀ ਫਿਰਦਾ ਕਿ ਮੇਰੇ ਵਰਗਾ ਭਗਤੀ ਕੋਈ ਨਹੀਂ, ਮੇਰੇ ਵਰਗਾ ਜਪੀ ਤਪੀ ਕੋਈ ਨਹੀਂ ਹੈ। ਇਹ ਤੁਹਾਡੇ ਅੰਦਰ ਨਹੀਂ, ਸਾਡੇ ਅੰਦਰ ਵੀ ਹੈ। ਮੇਰੇ ਵਰਗਾ ਪੜ੍ਹ ਕੇ ਚਾਰ ਗ੍ਰੰਥ ਕਹੇਗਾ, ਮੇਰੇ ਵਰਗਾ ਗਿਆਨੀ ਕੋਈ ਨਹੀਂ ਹੈ, ਮੇਰੇ ਵਰਗਾ ਕੀਰਤਨੀਆ ਕੋਈ ਨਹੀਂ ਹੈ, ਮੇਰੇ ਵਰਗਾ ਨਿਤਨੇਮੀ ਕੋਈ ਨਹੀਂ ਹੈ, ਮੇਰੇ ਜਿੰਨਾ ਪੱਕਾ ਸਿੱਖ ਕੋਈ ਨਹੀਂ ਹੈ। ਮੈਂ ਤੇ ਨਾਗਾ ਹੀ ਨਹੀਂ ਪਾਉਂਦਾ, ਰੋਜ਼ ਗੁਰਦੁਆਰੇ ਜਾਂਦਾ, ਸੇਵਾ ਕਰਦਾ, ਬਾਣੀ ਪੜ੍ਹਦਾ। ਮਾਫ ਕਰਿਓ, ਉਹ ਵੀ ਇੱਕ ਹੰਕਾਰ ਹੈ, ਇਹ ਵੀ ਇੱਕ ਹੰਕਾਰ ਹੈ। ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਹਰ ਕਾ ਸਿਮਰਨ ਛੱਡ ਕੈ ਹੋਈ ਰਾਖੈ ਨਾਰ। ਕਹਿੰਦੇ ਵਰਤ ਰੱਖਦਾ ਹੈ।
ਵਰਤ ਰੱਖਦਾ ਹੈ, ਪੂਜਾ ਕਰਦਾ ਹੈ ਆਪਣੇ ਸੁੱਖਾਂ ਵਾਸਤੇ। ਥੋੜ੍ਹਾ ਜਿਹਾ ਮੈਂ ਇਹਨਾਂ ਪੰਕਤੀਆਂ ਨੂੰ ਹੋਰ ਖੋਲ੍ਹ ਲਵਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਅੰਦਰ ਪੰਦਰਾਂ ਭਗਤ ਸਾਹਿਬਾਨ ਬੈਠੇ ਨੇ। ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੀ ਜਿੱਥੇ ਆਪਾਂ ਵਿਚਾਰ ਕਰਦੇ ਹਾਂ, ਉੱਥੇ ਇਹਨਾਂ ਸ਼ਬਦਾਂ ਦੀ ਗਹਿਰਾਈ ਡੂੰਘਾਈ ਦੇ ਲਈ ਆਪਾਂ ਗੁਰਬਾਣੀ ਦੇ ਵਿੱਚੋਂ ਹੋਰ ਵੀ ਪ੍ਰਮਾਣ ਲੈ ਲੈਂਦੇ ਹਾਂ। ਸਾਹਿਬ ਜੀ ਕਹਿੰਦੇ, ਤਜਿਐ ਅੰਨ ਨਾ ਮਿਲੈ ਗੋਪਾਲ। ਅੰਨ ਛੱਡਣ ਦੇ ਨਾਲ ਕਦੇ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ ਹੈ, ਕਦੇ ਖੁਦਾ ਦੀ ਪ੍ਰਾਪਤੀ ਨਹੀਂ ਹੁੰਦੀ ਹੈ। ਭਗਤ ਜੀ ਤੇ ਆਪਣੀ ਬਾਣੀ ਦੇ ਅੰਦਰ ਕਹਿੰਦੇ ਨੇ, ਭੂਖੇ ਭਗਤ ਨ ਕੀਜੈ, ਜਹ ਮਾਲਾ ਆਪਣੀ ਲੀਜੈ। ਭਗਵਾਨ ਨੂੰ ਕਹਿੰਦੇ ਆ, ਭਗਵਾਨ ਪਹਿਲਾਂ ਸਾਨੂੰ ਛਕਣ ਵਾਸਤੇ ਦੇ, ਸਾਡੀ ਪੇਟ ਦੀ ਪੂਰਤੀ ਕਰ, ਫਿਰ ਅਸੀਂ ਤੇਰੀ ਬੰਦਗੀ ਕਰਾਂਗੇ, ਫਿਰ ਅਸੀਂ ਤੇਰਾ ਨਾਮ ਜਪਾਂਗੇ। ਪਿਆਰਿਓ, ਜੇ ਸਾਨੂੰ ਛਕਣ ਵਾਸਤੇ ਨਹੀਂ ਕੁਝ ਦੇਣਾ, ਫਿਰ ਜਹ ਮਾਲਾ ਆਪਣੀ ਲੀਜੈ। ਭਗਤ ਜੀ ਕਹਿੰਦੇ, ਆ ਚੱਕੋ ਭਗਵਾਨ ਆਪਣੀ ਮਾਲਾ, ਸਾਨੂੰ ਲੋੜ ਨਹੀਂ ਹੈ ਤੇਰੀ ਬੰਦਗੀ ਦੀ। ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਪਹਿਲਾਂ ਪੰਗਤ, ਬੋਲੋ ਨਾ, ਫਿਰ ਸੰਗਤ। ਪਹਿਲਾਂ ਪੰਗਤ ਰੱਖੀ ਹੈ, ਫਿਰ ਸੰਗਤ ਰੱਖੀ ਹੈ। ਪਹਿਲਾਂ ਪ੍ਰਸ਼ਾਦਾ ਭੋਜਨ, ਫਿਰ ਗੁਰੂ ਦੀ ਸੰਗਤ ਕਰਨੀ ਹੈ। ਤੇ ਸਾਡੇ ਬਜ਼ੁਰਗਾਂ ਦਾ ਕਹਿਣਾ ਸੀ, ਮੰਨਣਾ ਸੀ, ਰੱਜ ਕੇ ਖਾ ਤੇ ਦੱਬ ਕੇ ਬਾਹ। ਰੱਜ ਕੇ ਖਾਏਂਗਾ ਤੇ ਫਿਰ ਕੰਮ ਕਰੇਂਗਾ। ਪਰ ਅਫਸੋਸ ਦੁੱਖ ਇਸ ਗੱਲ ਦੀ ਹੈ, ਅਸੀਂ ਭੁੱਖੇ ਰਹਿ ਕੇ, ਪਿਆਸੇ ਰਹਿ ਕੇ ਆਪਣੀ ਉਮਰ ਵਧਾਉਣ ਦੇ ਲਈ ਚੱਲ ਪਏ ਹਾਂ। ਪਰ ਗੁਰੂ ਬਾਬਾ ਜੀ ਕਹਿੰਦੇ ਨਹੀਂ। ਪਰ ਕੁਝ ਇਸ ਤਰ੍ਹਾਂ ਸੀ ਪਿਆਰਿਓ, ਅਸੀਂ ਇਹਨੂੰ ਧਰਮ ਦੇ ਨਾਲ ਜੋੜ ਦਿੱਤਾ ਹੈ, ਕਿਉਂਕਿ ਸਰੀਰ ਦੀ ਸਫਾਈ ਵਾਸਤੇ, ਸਾਡੇ ਲੀਵਰ ਦੀ ਸਫਾਈ ਵਾਸਤੇ ਅਸੀਂ ਵਰਤ ਰੱਖਣਾ ਸੀ ਪ੍ਰਸ਼ਾਦਾ, ਤਾਂ ਕਿ ਸਾਡੀ ਮਸ਼ੀਨਰੀ ਨੂੰ ਵੀ ਸਾਹ ਮਿਲ ਜਾਵੇ। ਕੋਈ ਵੀ ਵਹੀਕਲ ਅਸੀਂ ਚਲਾਉਂਦੇ ਹਾਂ ਨਾ, ਉਹ ਗਰਮ ਹੋਏਗਾ, ਉਹਨੂੰ ਗਰਮ ਹੋਣ ਤੋਂ ਰੋਕਣ ਵਾਸਤੇ ਸਾਨੂੰ ਠੰਡਾ ਕਰਨਾ ਪੈਣਾ ਹੈ, ਰੁਕਣਾ ਪੈਣਾ ਹੈ। ਤੇ ਜੇ ਨਹੀਂ ਰੁਕਾਂਗੇ, ਨਹੀਂ ਪਾਣੀ ਪਾਵਾਂਗੇ, ਫਿਰ ਉਹਨੇ ਗਰਮ ਹੋ ਜਾਣਾ ਹੈ। ਪਰ ਸੱਚ ਜਾਣਿਓ, ਪਰ ਅਸੀਂ ਇਹਨੂੰ ਧਰਮ ਦੇ ਨਾਲ ਜੋੜ ਦਿੱਤਾ ਹੈ। ਧਰਮ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਹੈ। ਫਿਰ ਗੁਰੂ ਬਾਬਾ ਜੀ ਕਹਿੰਦੇ, ਤੂੰ ਇੰਨਾ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਰੱਬ ਦੀ ਬੰਦਗੀ ਨੂੰ ਭੁਲਾ ਕੇ, ਸੱਚ ਜਾਣਿਓ, ਤੂੰ ਤੇ ਪਰਮੇਸ਼ਰ ਦੇ ਨਾਮ ਨੂੰ ਵੀ ਛੱਡ ਦਿੱਤਾ ਹੈ। ਗੁਰੂ ਬਾਬਾ ਜੀ ਕਹਿੰਦੇ, ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਬਿਰਥਾ ਹੋਵੇ ਸੇਵ। ਕਹਿੰਦੇ ਕੀ ਗੱਲ, ਸਾਰੀ ਉਮਰ ਪੱਥਰਾਂ ਨੂੰ ਪੂਜਦਾ ਰਹੇਂਗਾ, ਸਾਰੀ ਉਮਰ ਮੜੀਆਂ ਮਸਾਣੀਆਂ ਨੂੰ ਪੂਜਦਾ ਰਹੇਂਗਾ, ਕੀ ਸਾਰੀ ਉਮਰ ਪਰਮੇਸ਼ਰ ਦੇ ਨਾਮ ਤੋਂ ਬਾਗੀ ਹੋ ਕੇ ਤੁਰਿਆ ਫਿਰਦਾ ਰਹੇਂਗਾ? ਜੇ ਸਾਰੀ ਉਮਰ ਤਾਂ ਇਦਾਂ ਗਵਾ ਦਿੱਤੀ, ਸੱਚ ਜਾਣੀ ਫਿਰ ਤੈਨੂੰ ਕਿਸੇ ਨੇ ਮੁਕਤ ਨਹੀਂ ਕਰਨਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੈ। ਗੁਰੂ ਤੋਂ ਬਗੈਰ ਕਿਸੇ ਨੇ ਤੈਨੂੰ ਮੁਕਤ ਨਹੀਂ ਕਰਨਾ। ਜੇ ਮੁਕਤੀ ਚਾਹੁੰਦਾ ਨਾ, ਤੈਨੂੰ ਗੁਰੂ ਦੀ ਸ਼ਰਨ ਦੇ ਵਿੱਚ ਆਉਣਾ ਪੈਣਾ, ਹੰਕਾਰ ਛੱਡਣਾ ਪੈਣਾ ਹੈ। ਆਹ ਜਿਹੜੀ ਹੰਕਾਰ ਦਾ ਬੋਝ ਪੰਡ ਜਿਹੜੀ ਸਿਰ ਤੇ ਚੁੱਕੀ ਫਿਰਦਾ ਨਾ, ਇਹਨੂੰ ਲਾਹੁਣੀ ਪੈਣੀ ਹੈ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਸਤਿਗੁਰੂ ਜੀ ਕਹਿੰਦੇ, ਭਾਈ ਇਹ ਸਭ ਕੁਝ ਕੀਤਾ ਕਰਾਇਆ ਤੇਰਾ ਇਸ ਤਰ੍ਹਾਂ ਹੈ ਜਿਵੇਂ ਅਸੀਂ ਹਾਥੀ ਨੂੰ ਨਵਾ ਦਈਏ, ਗਧੇ ਨੂੰ ਨਵਾ ਦਈਏ, ਕਿਉਂਕਿ ਗਧੇ ਦਾ ਸੁਭਾਅ ਤੇ ਹਾਥੀ ਦਾ ਸੁਭਾਅ ਕੀ ਹੈ? ਸਵਾਹ ਦੇ ਵਿੱਚ ਲੇਟੇ ਲਾਉਣਾ, ਰੂੜੀਆਂ ਤੇ ਲੇਟਣਾ। ਇਹੀ ਹਾਲਤ ਸਾਡੇ ਮਨ ਦੀ ਆ। ਸਭ ਕੁਝ ਕਰਦਾ, ਪਰ ਜਦੋਂ ਮਨ ਦੇ ਅੰਦਰ ਹੰਕਾਰ ਆ ਜਾਂਦਾ ਨਾ, ਸਾਹਿਬ ਜੀ ਕਹਿੰਦੇ ਫਿਰ ਕੀਤਾ ਕਰਾਇਆ ਸਾਰਾ ਕੁਝ ਇਹਦਾ ਬੇਅਰਥ ਚਲਿਆ ਜਾਂਦਾ।
ਤੇ ਸਤਿਗੁਰੂ ਜੀ ਕਹਿੰਦੇ, ਛੋਡਹਿ ਅੰਨ ਕਰਹਿ ਪਖੰਡ, ਨਾ ਸੁਹਾਗਣ ਨਾ ਇਹ ਰੰਡ। ਇਹ ਵੀ ਬਾਬਾ ਕਬੀਰ ਸਾਹਿਬ ਜੀ ਦਾ ਬਚਨ ਹੈ, ਕਿਤੇ ਪੜ੍ਹਿਓ। ਗੁਰਬਾਣੀ ਕਹਿ ਕੀ ਰਹੀ ਹੈ, ਅਸੀਂ ਗੁਰਬਾਣੀ ਨੂੰ ਸਮਝਿਆ ਨਹੀਂ ਹੈ। ਗੁਰੂ ਬਾਬਾ ਜੀ ਕਹਿ ਕੀ ਰਹੇ ਨੇ, ਕੇਵਲ ਅਸੀਂ ਗੁਰਬਾਣੀ ਨੂੰ ਪੜ੍ਹਨ ਤੇ ਜ਼ੋਰ ਦਿੱਤਾ ਹੈ, ਗੁਰਬਾਣੀ ਨੂੰ ਵਿਚਾਰਨ ਤੇ ਜ਼ੋਰ ਨਹੀਂ ਦਿੱਤਾ ਹੈ। ਅਸੀਂ ਗੁਰਬਾਣੀ ਨੂੰ ਪੜ੍ਹਨ ਤੇ ਭਾਵੇਂ ਘੱਟ ਜ਼ੋਰ ਲਾ ਲੈਂਦੇ, ਪਰ ਵਿਚਾਰਨ ਤੇ ਜੇ ਵੱਧ ਜ਼ੋਰ ਲਾਇਆ ਹੁੰਦਾ ਨਾ, ਤੇ ਅਸੀਂ ਵਹਿਮਾਂ ਭਰਮਾਂ ਦੇ ਜਾਲ ਦੇ ਵਿੱਚ ਨਹੀਂ ਫਸਣਾ ਸੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਸਮਾਂ ਇਸ ਅੰਧ ਘੋਰ ਦੇ ਖੂਹ ਦੇ ਵਿੱਚੋਂ ਬਾਹਾਂ ਫੜ ਫੜ ਕੇ ਕੱਢਿਆ ਸੀ। ਤੇ ਫਿਰ ਬਾਬਾ ਕੀ ਕਰੇ, ਗੁਰੂ ਕੀ ਕਰੇ, ਦੀਵਾ ਕੀ ਕਰੇ, ਜੇ ਬੰਦਾ ਡਿੱਗਦਾ ਹੀ ਆਪ ਦੇ ਆਪ ਹੈ। ਭਗਤ ਜੀ ਕਹਿੰਦੇ, ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਬੋਲੋ ਔਗਣ ਕਰੇ। ਪਤਾ ਕਿਹਨੂੰ? ਉਹਨੂੰ ਸਾਰਿਆਂ ਨੂੰ ਪਤਾ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਹੱਥ ਦੇ ਵਿੱਚ ਦੀਵਾ ਫੜਿਆ ਵੈ, ਸਾਹਮਣੇ ਦਿਸ ਰਿਹਾ ਵੀ ਖੂਹ ਹੈ, ਖੂਹ ਦੇ ਵਿੱਚ ਮੈਂ ਗਿਰ ਜਾਣਾ ਹੈ, ਪ੍ਰਕਾਸ਼ ਵੀ ਹੋ ਰਿਹਾ ਹੈ, ਚਾਨਣ ਹੈ, ਪਤਾ ਲੱਗ ਰਿਹਾ ਹੈ, ਪਰ ਜੇ ਖੂਹ ਦੇ ਵਿੱਚ ਗਿਰ ਰਿਹਾ ਨਾ, ਫਿਰ ਦੀਵੇ ਦਾ ਕਸੂਰ ਨਹੀਂ। ਆਖੋ ਸਤਨਾਮ। ਗੁਰੂ ਤੇ ਸਮਝਾ ਰਿਹਾ ਸਾਨੂੰ, ਗੁਰੂ ਤੇ ਰੋਜ਼ ਆਵਾਜ਼ ਮਾਰ ਰਿਹਾ, ਕਹਿ ਰਿਹਾ, ਆਵੋ ਸਿੱਖ, ਬੋਲੋ ਨਾ, ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰੂ ਤੇ ਰੋਜ਼ ਆਵਾਜ਼ ਮਾਰ ਕੇ ਕਹਿ ਰਿਹਾ, ਆ ਭਾਈ ਬਾਣੀ ਨੂੰ ਗਾ। ਪਰ ਸੱਚ ਜਾਣਿਓ, ਅਸੀਂ ਗੁਰਬਾਣੀ ਦੀ ਗੱਲ ਨੂੰ ਮੰਨਿਆ ਨਹੀਂ ਹੈ। ਕੇਵਲ ਅਸੀਂ ਗੁਰਬਾਣੀ ਨੂੰ ਪੂਜਣ ਦੇ ਯੋਗ ਦਿੱਤਾ ਹੈ, ਪੂਜਣ ਤੇ ਜ਼ੋਰ ਲਾ ਦਿੱਤਾ ਹੈ, ਪਰ ਗੁਰਬਾਣੀ ਨੂੰ ਸਮਝਣ ਤੇ ਜ਼ੋਰ ਨਹੀਂ ਲਾਇਆ। ਧਿਆਨ ਦਿਓ ਜਿਹੜੀ ਗੱਲ ਕਰਦੇ ਸਾਂ ਆਪਾਂ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਹਰ ਕਾ ਸਿਮਰਨ ਛੱਡ ਕੈ। ਸਮਝ ਆਉਂਦੀ ਆ ਨਾ? ਵਧੇਰੇ ਜਾਣਕਾਰੀ ਦੇ ਲਈ ਆਪ ਵਿਚਾਰ ਕਰ ਲਿਓ, ਆਪ ਬਾਬਾ ਕਬੀਰ ਸਾਹਿਬ ਦਾ ਸ਼ਲੋਕ ਪੜ੍ਹ ਲਿਓ। ਇੱਕ ਸੌ ਅੱਠਵਾਂ ਸ਼ਲੋਕ ਹੈ ਜਿਹਦੀ ਆਪਾਂ ਵਿਚਾਰ ਕਰ ਰਹੇ ਹਾਂ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਹਰ ਕਾ ਸਿਮਰਨ ਛੱਡ ਕੈ ਹੋਈ ਰਾਖੈ ਨਾਰ। ਕੱਤਕ ਦੇ ਮਹੀਨੇ ਦੇ ਅੰਦਰ ਪੂਜਾ ਕੀਤੀ ਜਾਂਦੀ ਹੈ ਜੀ, ਪੂਜਾ ਕੀਤੀ ਜਾਂਦੀ ਹੈ, ਵਰਤ ਰੱਖੇ ਜਾਂਦੇ ਨੇ, ਸਭ ਕੁਛ ਆਦਿ ਕੀਤਾ ਜਾਂਦਾ ਹੈ।
ਭਗਤ ਜੀ ਕਹਿੰਦੇ, ਕਬੀਰ ਹਰ ਕਾ ਸਿਮਰਨ ਛੱਡ ਕੈ ਉਹ ਹੋਈ ਰੱਖੈ ਨਾਲ। ਕਹਿੰਦੇ ਗਦਹੀ ਹੋਏ ਕੈ ਔਤਰੈ ਭਾਰ ਸਹਿ ਮਨ ਚਾਰ। ਕਹਿੰਦੇ ਇਹੋ ਜੀ ਪੂਜਾ ਕਰਨ ਵਾਲਾ ਨਾ ਜਿਹੜਾ ਅਗਲਾ ਜਨਮ ਹੈ ਉਹ ਗਧੀ ਦਾ ਮਿਲਦਾ ਹੈ। ਗਧੀ ਦੀ ਜੂਨੀ ਦੇ ਵਿੱਚ ਪੈ ਕੇ ਭਗਤ ਜੀ ਕਹਿੰਦੇ ਫਿਰ ਸਾਰੀ ਉਮਰ ਬੋਝ ਹੈ ਜਿਹੜਾ ਢੋਂਦਾ ਹੀ ਰਹਿੰਦਾ, ਢੋਂਦਾ ਹੀ ਰਹਿੰਦਾ, ਕਿਉਂਕਿ ਬੇਮੁਖ ਹੋਏ ਰਾਮ ਤੇ, ਗੁਰੂ ਤੋਂ ਬੇਮੁਖ ਹੋ ਗਏ। ਸੱਚ ਜਾਣਿਓ ਗੁਰੂ ਪਿਆਰ ਵਾਲਿਓ, ਮੈਂ ਕਿਸੇ ਦਾ ਵਿਰੋਧੀ ਨਹੀਂ ਹਾਂ, ਸਾਰੇ ਆਪੋ ਆਪਣੀ ਜਗ੍ਹਾ ਸਤਿਕਾਰਯੋਗ ਨੇ, ਪਰ ਜਿੱਥੇ ਗੱਲ ਗੁਰੂ ਦੀ ਹੈ, ਜਿੱਥੇ ਗੱਲ ਗੁਰਬਾਣੀ ਦੀ ਹੈ, ਜਿੱਥੇ ਸਾਡੇ ਬੱਚਿਆਂ ਦੀ ਗੱਲ ਹੈ, ਜਿੱਥੇ ਸਾਡੇ ਨੌਜਵਾਨਾਂ ਦੀ ਗੱਲ ਹੈ, ਗੱਲ ਜਿੱਥੇ ਉਹਨਾਂ ਦੀ ਹੈ ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਲਈ ਹੈ, ਗੁਰੂ ਵਾਲੇ ਬਣੇ ਹੋਏ ਨੇ, ਇੱਥੇ ਵੀ ਨਮਸਕਾਰ ਕਰਦੇ ਨੇ, ਇਹ ਵੀ ਕਹਿੰਦੇ ਨੇ ਆਗਿਆ ਭਈ ਅਕਾਲ ਕੀ ਤਵੀ ਚਲਾਇਓ। ਰੋਜ਼ ਕਹਿੰਦੇ ਨੇ, ਜਿਹੜੇ ਰੋਜ਼ ਕਹਿੰਦੇ ਨੇ ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ, ਗੱਲ ਉਹਨਾਂ ਦੀ ਚੱਲਦੀ ਪਈ ਹੈ। ਘੱਟੋ ਘੱਟ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਉਹਨਾਂ ਨੂੰ ਤੇ ਸ਼ਰਮ ਆਉਣੀ ਚਾਹੀਦੀ ਹੈ ਨਾ। ਮੇਰੇ ਕੋਲੇ ਤੇ ਰੋਜ਼ ਕਹਿੰਦਾ ਆ ਕੇ ਆਗਿਆ ਭਾਈ ਅਕਾਲ ਕੀ ਤਵੀ ਚਲਾਇਓ ਪੰਥ, ਵੀ ਗੁਰੂ ਨੂੰ ਮੰਨਣਾ ਚਾਹੀਦਾ। ਮੇਰੇ ਕੋਲੇ ਤੇ ਰੋਜ਼ ਆ ਕੇ ਕਹਿੰਦਾ ਨਾ ਵੀ ਸਗਲ ਦਵਾਰ ਕੋ ਛੱਡ ਕੇ ਵੀ ਦਾਤਿਆ ਸਾਰੇ ਦਰ ਮੈਂ ਛੱਡ ਦਿੱਤੇ, ਕੋਈ ਮੇਰਾ ਦਰ ਨਹੀਂ ਤੇਰੇ ਦਰ ਤੋਂ ਬਿਨਾਂ। ਸੱਚ ਇਹ ਹੈ ਕਿ ਦਰ ਤੈਂ ਛੱਡਿਆ ਹੀ ਕੋਈ ਨਹੀਂ। ਆਖੋ ਸਤਨਾਮ। ਛੱਡਿਆ ਹੀ ਕੋਈ ਨਹੀਂ ਹੈ। ਇਹ ਗੁਰੂ ਗੱਲ ਮੰਨਣ ਦੀ ਨਹੀਂ ਹੈ ਵੀ ਇੱਥੇ ਵੀ ਨਮਸਕਾਰ ਕੀਤੀ ਤੇ ਜਾਂਦਿਆਂ ਜਾਂਦਿਆਂ ਚਾਰ ਥਾਵੇਂ ਹੋਰ ਸਿਰ ਧਰ ਦਿੱਤਾ। ਨਹੀਂ, ਇਹ ਸਿਰ ਗੁਰੂ ਦਾ ਹੈ। ਜਦੋਂ ਪੰਜ ਪਿਆਰੇ ਸਿੰਘ ਸਾਹਿਬਾਨ ਸਾਨੂੰ ਖੰਡੇ ਬਾਟੇ ਦੀ ਪੌਲ ਦਿੰਦੇ ਨੇ ਨਾ ਪਿਆਰਿਓ, ਉਦੋਂ ਉਹ ਵਚਨ ਲੈਂਦੇ ਨੇ ਸਾਥੋਂ ਵੀ ਅੱਜ ਤੋਂ ਇਹ ਸਿਰ ਤੁਹਾਡਾ ਹੈ, ਜਿਹੜਾ ਇਹ ਗੁਰੂ ਦਾ ਹੋ ਚੁੱਕਿਆ ਹੈ। ਜੇ ਗੁਰੂ ਨੂੰ ਸਿਰ ਦੀ ਲੋੜ ਪੈ ਗਈ, ਬੋਲੋ ਸਿਰ ਦਿਓਗੇ? ਤੇ ਉਦੋਂ ਫਿਰ ਅੰਮ੍ਰਿਤ ਛਕਣ ਵਾਲੇ ਅਬਲਾਖੀ ਕਹਿੰਦੇ ਨੇ ਜੀ ਹਾਂ ਜੀ ਦਿਆਂਗੇ। ਪੰਜ ਚੂਲੇ ਅੰਮ੍ਰਿਤ ਦੇ ਸਿਰ ਦੇ ਵਿੱਚ ਪੈਂਦੇ ਨੇ, ਨੇਤਰਾਂ 'ਚ ਪੈਂਦੇ ਨੇ, ਮੁਖ 'ਚ ਪੈਂਦੇ ਨੇ। ਖੰਡੇ ਬਾਟੇ ਦੀ ਪਹੁਲ ਦੀ ਪ੍ਰਾਪਤੀ ਹੁੰਦੀ ਹੈ, ਉਹਦੇ ਤੋਂ ਸਿਰ ਫਿਰ ਗੁਰੂ ਦਾ ਹੋ ਜਾਂਦਾ ਪਿਆਰਿਓ। ਫਿਰ ਜਿਹੜਾ ਗੁਰੂ ਨੂੰ ਸਿਰ ਸੌਂਪ ਕੇ ਥਾਂ ਥਾਂ ਸਿਰ ਧਰਦਾ ਫਿਰੇ, ਉਹਨੂੰ ਸਿਰ ਨਹੀਂ ਕਹਿੰਦਾ। ਦਿਲ ਇੱਕ ਥਾਂ ਲਾਇਆ ਜਾਂਦਾ ਹੈ, ਪਿਆਰ ਇੱਕ ਥਾਂ ਕੀਤਾ ਜਾਂਦਾ ਹੈ। ਜਿਹੜਾ ਜਗ੍ਹਾ ਜਗ੍ਹਾ ਦਿਲ ਲਾਉਂਦਾ ਫਿਰੇ ਨਾ, ਜਿਹੜਾ ਥਾਂ ਥਾਂ ਪਿਆਰ ਵੰਡਦਾ ਫਿਰੇ, ਉਹਨੂੰ ਨਾ ਪਿਆਰ ਕਹਿੰਦੇ ਨੇ ਨਾ ਦਿਲ ਕਹਿੰਦੇ ਨੇ।
ਪਿਆਰ ਤੇ ਇੱਕ ਦੇ ਨਾਲ ਕੀਤਾ ਜਾਂਦਾ, ਕਦੇ ਗੁਰੂ ਦੇ ਨਾਲ ਕਰਕੇ ਵੇਖ। ਕਈ ਗੱਲ ਮੈਂ ਜ਼ਿਕਰ ਕਰਦਾ ਹੁੰਦਾ ਹੈ, ਕਿਉਂਕਿ ਸੁਭਾਇਕੀ ਇਹ ਗੱਲ ਮੇਰੇ ਮੱਲੋ ਮੱਲੀ ਅੱਖਾਂ ਦੇ ਸਾਹਮਣੇ ਆ ਜਾਂਦੀ ਹੈ ਜਦੋਂ ਮੈਂ ਇਹ ਗੱਲ ਕਰਦਾ ਹਾਂ। ਮੇਰੇ ਵੱਸ ਨਹੀਂ ਰਹਿੰਦੀ, ਇਹ ਗੱਲ ਮੈਨੂੰ ਕਹਿਣੀ ਪੈਂਦੀ ਹੈ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖ ਦੇ ਨਾਲ ਪਿਆਰ ਕੀਤਾ, ਸਿੱਖ ਦੇ ਨਾਲ ਵਚਨ ਕੀਤਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਸਿੱਖ ਦੇ ਨਾਲ ਪਿਆਰ ਕੀਤਾ ਨਾ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਰਿਵਾਰ ਦੇ ਨਾਲ ਪਿਆਰ ਨਹੀਂ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤਰਾਂ ਦੇ ਨਾ ਕੱਫਣ ਪਾਇਆ, ਨਾ ਲਾਸਾਂ ਦੇਖੀਆਂ, ਨਾ ਉਹਨਾਂ ਦੇ ਮੁਖ ਵੇਖੇ, ਨਾ ਉਹਨਾਂ ਦਾ ਸੰਸਕਾਰ ਕੀਤਾ, ਨਾ ਆਪਣੇ ਘਰ ਦੀ ਪਰਵਾਹ ਕੀਤੀ, ਨਾ ਆਪਣੇ ਬਾਪੂ ਦੀ ਪਰਵਾਹ ਕੀਤੀ, ਤੇ ਨਾ ਆਪਣੀ ਜਿੰਦ ਜਾਨ ਦੀ ਪਰਵਾਹ ਕੀਤੀ। ਚੌਦਾਂ ਜੰਗਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾ ਤੇਰੇ ਲਈ ਲੜੀਆਂ। ਕਿੱਡਾ ਜਿਗਰਾ ਕੀਤਾ ਹੋਣਾ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਵਕਤ, ਕਿੱਡਾ ਜਿਗਰਾ ਕਰਕੇ ਇਹ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹੀ ਹੋਣੀ ਹੈ ਕਿ ਜਿਹਦੇ ਨੌਜਵਾਨ ਪੁੱਤ ਸ਼ਹੀਦ ਹੋ ਗਏ ਹੋਣ, ਜਿਹਦੇ ਨੌਜਵਾਨ ਪੁੱਤ ਜਿਨ੍ਹਾਂ ਦਾ ਸੰਸਕਾਰ ਨਾ ਕਰ ਸਕਿਆ ਹੋਵੇ, ਕਫਨ ਨਾ ਪਾ ਸਕਿਆ ਹੋਵੇ, ਜਾਂਦੀ ਗਿਲ ਮੁਖ ਨਾ ਵੇਖ ਸਕਿਆ ਹੋਵੇ, ਉਹ ਬਾਪੂ ਨੇ ਕਿੱਡਾ ਜਿਗਰਾ ਕਰਕੇ ਇਹ ਗੱਲ ਕਹੀ ਹੋਵੇਗੀ ਵੀ ਇਨ ਪੁੱਤਰ ਨੇ ਕਈ ਸੀਸ ਪਰ ਵਾਰ ਦੀਏ। ਬੋਲੋ ਸੁੱਚਾਰ, ਕਿੱਡਾ ਜਿਗਰਾ ਕਰਕੇ ਗਿਆ ਹੋਣਾ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੇ ਕਿਆ ਹੁਆ ਜੀਵਤ ਕਈ ਹਜ਼ਾਰ। ਸੱਚ ਜਾਣਿਓ ਅਸੀਂ ਗੁਰੂ ਦੇ ਪੁੱਤਰ ਨਹੀਂ ਬਣੇ, ਅਸੀਂ ਗੁਰੂ ਦੇ ਪੁੱਤਰ ਨਹੀਂ ਬਣੇ। ਕਹਿੰਦੇ ਤਿੰਨ ਤਰ੍ਹਾਂ ਦੇ ਸ਼ਬਦ ਹੁੰਦੇ ਨੇ ਪਿਆਰਿਓ, ਪੁੱਤ, ਸਪੁੱਤਰ ਤੇ ਕਪੁੱਤਰ। ਜਿਹੜਾ ਬਾਪੂ ਦੀ ਬਣਾਈ ਹੋਈ ਜਾਇਦਾਦ ਨੂੰ ਸੰਭਾਲ ਲਵੇ, ਇੱਜ਼ਤ ਨੂੰ ਸੰਭਾਲ ਲਵੇ, ਉਹਨੂੰ ਪੁੱਤਰ ਕਹਿੰਦੇ ਨੇ। ਜਿਹੜਾ ਬਾਪੂ ਦੀ ਕਮਾਈ ਨੂੰ ਦੁੱਗਣੀ ਤਿੱਗਣੀ ਕਰ ਦੇਵੇ ਨਾ, ਵਧਾ ਲਵੇ, ਤੇ ਉਹਨੂੰ ਸਪੁੱਤਰ ਕਹਿੰਦੇ ਨੇ। ਸੱਚ ਜਾਣਿਓ, ਜਿਹੜਾ ਬਾਪੂ ਦੀ ਬਣਾਈ ਹੋਈ ਜਾਇਦਾਦ ਨੂੰ ਮਿੱਟੀ 'ਚ ਰੋਲ ਦੇਵੇ ਤੇ ਉਹਨੂੰ ਬੋਲੋ ਕਪੁੱਤਰ ਕਹਿੰਦੇ ਨੇ। ਕਿਤੇ ਆਪਣੇ ਮਨਾਂ ਵੱਲ ਝਾਤੀ ਮਾਰ ਕੇ ਵੇਖੀਏ ਅਸੀਂ ਕਿੰਨਾ ਚ ਗਿਣੇ ਜਾ ਰਹੇ ਹਾਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਧੁਰ ਕੀ ਬਾਣੀ, ਰੱਬੀ ਬਾਣੀ, ਇਹ ਰੱਬੀ ਕਲਾਮ ਸਾਡੇ ਵਾਸਤੇ ਲੈ ਕੇ ਆਏ।
ਪਰ ਅਸੀਂ ਗੁਰਬਾਣੀ ਨੂੰ ਪੜ੍ਹਨ ਤੋਂ, ਗੁਰਬਾਣੀ ਨੂੰ ਵਿਚਾਰਨ ਤੋਂ ਕੰਨੀ ਲੱਗ ਕੇ ਕਤਰਾਉਣ। ਸੱਚ ਹੈ ਪਿਆਰਿਓ, ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਹਰ ਕਾ ਸਿਮਰਨ ਛੱਡ ਕੇ, ਉਹ ਬੰਦਿਆ ਤੂੰ ਹਰੀ ਦੇ ਨਾਮ ਨੂੰ ਛੱਡ ਕੇ, ਤਿਆਗ ਕੇ ਥਾਂ ਥਾਂ ਤੋਂ ਸੁੱਖ ਲੱਭਦਾ ਫਿਰਦਾ। ਠੀਕ ਹੈ, ਤੈਨੂੰ ਦੁਨਿਆਵੀ ਸੁੱਖ ਮਿਲ ਸਕਦੇ ਨੇ, ਇਹ 'ਚ ਕੋਈ ਸ਼ੱਕ ਨਹੀਂ। ਦੁਨਿਆਵੀ ਸੁੱਖ ਪੈਸੇ ਦੇ ਨਾਲ ਖਰੀਦੇ ਜਾ ਸਕਦੇ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈ। ਪਰ ਜਿਹੜਾ ਆਤਮਿਕ ਸੁੱਖ ਆ ਨਾ, ਜਿਹੜਾ ਰੂਹਾਨੀਅਤ ਜੀਵਨ ਹੈ, ਜਿਹੜਾ ਆਨੰਦਮਈ ਜੀਵਨ ਗੁਰੂ ਦੀ ਗੋਦ ਦੇ ਵਿੱਚ ਜੀਣਾ ਹੈ, ਉਹ ਤੈਨੂੰ ਕਿਸੇ ਵੀ ਮਾਰਕੀਟ ਦੇ ਵਿੱਚੋਂ, ਕਿਸੇ ਵੀ ਬਾਬੇ ਦੇ ਕੋਲੋਂ ਤੈਨੂੰ ਨਸੀਬ ਨਹੀਂ ਹੋਣਾ। ਜੇ ਮਿਲੇਗਾ ਤੇ ਗੁਰੂ ਦੇ ਕੋਲੋਂ ਮਿਲੇਗਾ। ਧਿਆਨ ਦਿਓ, ਬਾਬਾ ਡੱਲਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ, ਸਤਿਗੁਰੂ ਮੈਨੂੰ ਚਰਨਾਂ ਦੇ ਵਿੱਚ ਥੋੜਾ ਜਿਹਾ ਥਾਂ ਦੇ ਦਿਓ, ਬਹੁਤਾ ਤੇ ਨਹੀਂ ਮੰਗਦਾ ਮੈਂ, ਪੀੜ੍ਹੀ ਕੁ ਜਿੰਨਾ ਮੈਨੂੰ ਥਾਂ ਦੇ ਦਿਓ। ਮੈਂ ਕੋਈ ਹਵੇਲੀ ਨਹੀਂ ਮੰਗਦਾ, ਕੋਈ ਚਵਾਰਾ ਪਾਉਣ ਨੂੰ ਨਹੀਂ ਕਹਿੰਦਾ, ਬਸ ਮੈਨੂੰ ਪੀੜ੍ਹੀ ਕੁ ਜਿੰਨੀ ਜਗ੍ਹਾ ਚਾਹੀਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਡੱਲਿਆ ਤੂੰ ਪਹਿਲਾਂ ਮੇਰਾ ਬਣ ਤੇ ਸਹੀ, ਪਹਿਲਾਂ ਮੇਰਾ ਹੋ, ਤੈਨੂੰ ਸਦਾ ਦੇ ਲਈ ਮੈਂ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦਿਆਂਗਾ। ਸੱਚ ਜਾਣਿਓ, ਭਾਈ ਡੱਲੇ ਨੇ ਫਿਰ ਪੂਰੇ ਪਰਿਵਾਰ ਦੇ ਸਮੇਤ ਖੰਡੇ ਬਾਟੇ ਦੀ ਪੌਲ ਲਈ, ਗੁਰੂ ਵਾਲਾ ਬਣਿਆ। ਅੱਜ ਦੀ ਤਰੀਕ ਕਿਤੇ ਜਾ ਕੇ ਦਰਸ਼ਨ ਕਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਅੱਜ ਵੀ ਡੱਲਾ ਥਾਂ ਲਈ ਬੈਠਾ ਹੈ। ਪਰ ਸਾਨੂੰ ਥਾਂ ਦੇਣ ਵਾਸਤੇ, ਸਾਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਵਾਸਤੇ ਗੁਰੂ ਤੇ ਰੋਜ਼ ਕਹਿੰਦਾ, ਆਵੋ ਹੋ ਸਿੱਖ, ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਵੀ ਆ ਭਾਈ ਗੁਰੂ ਦੀ ਬਾਣੀ ਗਾ। ਗੁਰੂ ਵਾਲਾ ਬਣ ਰੋਜ਼ ਕਹਿ ਰਿਹਾ, ਪਰ ਨਹੀਂ, ਅਸੀਂ ਤੇ ਹਰ ਕਾ ਸਿਮਰਨ ਛਾੜ ਕੇ ਹੋਈ ਰੱਖੈ ਨਾਰ। ਅਸੀਂ ਵਰਤਾਂ ਦੇ ਵਿੱਚ ਪੈ ਗਏ, ਅਸੀਂ ਵਹਿਮਾਂ ਭਰਮਾਂ ਦੇ ਵਿੱਚ ਪੈ ਗਏ, ਅਸੀਂ ਇਹਨਾਂ ਦੇਵਤਿਆਂ ਦੀ ਪੂਜਾ ਦੇ ਵਿੱਚ ਪੈ ਗਏ। ਸਿੱਖਾ ਕਿਤੇ ਆਪਣੇ ਗੁਰੂ ਵੱਲ ਝਾਤੀ ਮਾਰ ਕੇ ਦੇਖ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਗੁਰ ਜੈਸਾ ਨਾਹੀ ਕੋ ਦੇਵ, ਤੇਰੇ ਗੁਰੂ ਵਰਗਾ ਤਾਂ ਦੇਵਤਾ ਕੋਈ ਨਹੀਂ ਹੈ। ਆਖੋ ਸਤਨਾਮ। ਦੇਵਤੇ ਦਾ ਅਰਥ ਕੀ ਹੈ ਭਲਾ?
ਜਿਹੜਾ ਦਿੰਦਾ ਹੋਵੇ, ਦੇਣ ਵਾਲਾ ਹੋਵੇ, ਲੈਂਦਾ ਨਾ ਹੋਵੇ। ਸਿੱਖਾ, ਗੁਰੂ ਤੇ ਰੋਜ਼ ਤੈਨੂੰ ਜੀਵਨ ਦੇ ਰਿਹਾ ਹੈ, ਰੋਜ਼ ਤੈਨੂੰ ਜਗਾ ਰਿਹਾ ਹੈ, ਰੋਜ਼ ਤੈਨੂੰ ਸਵਾਸ ਦੇ ਰਿਹਾ ਹੈ, ਰੋਜ਼ ਤੈਨੂੰ ਖਰਚਾ ਦੇ ਰਿਹਾ ਹੈ। ਪਰ ਸੱਚ ਇਹ ਹੈ, ਅਸੀਂ ਗੁਰੂ ਦੇ ਦਿੱਤੇ ਹੋਏ ਨੂੰ ਭੁਲਾ ਦਿੱਤਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ ਜਾਣੈ ਨਹੀਂ ਮਰਨ ਵਿਚਾਰਾ। ਦਾਤਾ ਦੇਣ ਵਾਲਾ ਹੈ, ਲੈਣ ਵਾਲਾ ਨਹੀਂ ਹੈ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ, ਦਿੰਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਇੱਥੇ ਦੇ ਬਹੁਤ ਆ ਕੇ ਮੁੜ ਗਏ ਕਿ ਜਿਹੜੇ ਗੁਰੂ ਤੋਂ ਮੰਗਦੇ ਰਹੇ, ਪਰ ਲੈਣ ਵਾਲਾ ਦਾਤਾਂ ਮੰਗਣ ਵਾਲਾ ਥੱਕ ਗਿਆ, ਪਰ ਦਾਤਾਂ ਦੇਣ ਵਾਲਾ ਨਹੀਂ ਥੱਕਿਆ। ਆਖੋ ਸਤਨਾਮ। ਤੇਰਾ ਦੇਵਤਾ ਤੇਰਾ ਗੁਰੂ ਇਹੋ ਜਿਹਾ ਹੈ। ਰਹੋ ਵਿਚਾਰ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਹਰਿ ਕਾ ਸਿਮਰਨ ਛੱਡ ਕੈ ਹੋਈ ਰਖੈ ਨਾਰ, ਗਦਹੀ ਹੋਏ ਕੈ ਔ ਤਰੈ ਭਾਰ ਸਹਿ ਮਨ ਚਾਰ। ਜੇ ਇਹਨਾਂ ਦੀ ਪੂਜਾ ਕਰਦਾ ਰਿਹਾ, ਸਾਰੀ ਜ਼ਿੰਦਗੀ ਇਸ ਪੂਜਾ ਦੇ ਵਿੱਚ ਗਵਾ ਦਿੱਤੀ, ਫਿਰ ਅਗਲਾ ਜਨਮ ਜਿਹੜਾ ਤਿਆਰ ਹੈ ਗਧੀ ਦਾ, ਫਿਰ ਢੋਈ ਜਾਈ ਬੋਝ। ਪਿੱਛੇ ਪੜ੍ਹਿਆ ਸੀ ਨਾ ਆਪਾਂ, ਕਬੀਰ ਹਰ ਕਾ ਸਿਮਰਨ ਛੱਡ ਕੈ ਰਾਤ ਜਗਾਵਨ ਜਾਏ, ਸਰਪਨ ਹੋਏ ਕੈ ਔਤਰੈ ਜਾਏ ਆਪਣੇ ਖਾਏ। ਬਾਬਾ ਕਬੀਰ ਸਾਹਿਬ ਜੀ ਤੁਹਾਡੇ ਅਗਲੇ ਜਨਮ ਦੀ ਗੱਲ ਕਰਦੇ ਨੇ, ਮਾਫ ਕਰਿਓ ਇਕੱਲੇ ਤੁਹਾਡੇ ਜਨਮ ਦੀ ਨਹੀਂ, ਮੇਰੇ ਜਨਮ ਦੀ ਵੀ ਗੱਲ ਕਰਦੇ ਨੇ। ਅਗਲਾ ਜਨਮ ਕਿੱਡੀ ਦਿਵ ਦ੍ਰਿਸ਼ਟੀ ਹੋਏਗੀ ਬਾਬਾ ਕਬੀਰ ਸਾਹਿਬ ਜੀ ਦੀ, ਜਿਹਨੇ ਅਗਲਾ ਜਨਮ ਦੇਖ ਕੇ ਵੀ ਦੱਸ ਦਿੱਤਾ ਵੀ ਤੈਨੂੰ ਅਗਲਾ ਜਨਮ ਕਿਹੜਾ ਮਿਲੇਗਾ। ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹ ਲਿਓ, ਭਗਤ ਜੀ ਕਹਿੰਦੇ ਨੇ, ਕਬੀਰ ਐਸੀ ਚਿੰਤਾ ਮੈਂ ਜੇ ਮਰੈ। ਕਬੀਰ ਸਾਹਿਬ ਕਹਿੰਦੇ, ਭਗਤ ਜੀ ਕਹਿੰਦੇ, ਜੇ ਇਹ ਚਿੰਤਾ ਲੋਚਦਾ ਰਿਹਾ ਨਾ, ਸੋਚਦਾ ਰਿਹਾ, ਤੇ ਫਿਰ ਯਾਦ ਰੱਖੀ ਇਹ ਜਨਮਾਂ ਲਈ ਤਿਆਰ ਹੋ ਜੀ। ਚਾਰ ਪਾਵ ਦੋਏ ਸਿੰਘ ਮੁਖ ਤਬ ਕੈਸੇ ਗੁਣ ਗਈ ਹੈ। ਫਿਰ ਰੱਬ ਦੀ ਬੰਦਗੀ ਨਹੀਂ ਹੋਏਗੀ, ਰੱਬ ਦਾ ਸਿਮਰਨ ਨਹੀਂ ਹੋਏਗਾ, ਫਿਰ ਤੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ, ਪਛਤਾਉਣਾ ਪੈਣਾ ਹੈ। ਜਿਵੇਂ ਉਹ ਗੁਰੂ ਨਾਨਕ ਸਾਹਿਬ ਨਹੀਂ ਗਏ ਸੀਗੇ ਮੁਕਤੀ ਲੈ ਕੇ, ਬਜ਼ੁਰਗ ਦੇ ਕੋਲ ਚਲੇ ਗਏ, ਕਹਿੰਦੇ ਤੈਨੂੰ ਮੁਕਤ ਕਰ ਦਈਏ। ਕਹਿੰਦਾ ਲੈ ਹੱਦ ਕਰਦਾ ਤੇਰੀ, ਮੈਨੂੰ ਲੋੜ ਨਹੀਂ ਤੇਰੀ ਮੁਕਤੀ ਦੀ।
ਗੁਰੂ ਨਾਨਕ ਸਾਹਿਬ ਕਹਿੰਦੇ ਮਰਜ਼ੀ ਹੈ ਤੇਰੀ, ਹੁਣ ਤੇ ਮੁਕਤੀ ਤੇਰੇ ਘਰ ਚੱਲ ਕੇ ਆਈ ਹੈ। ਕਹਿੰਦਾ ਜੇ ਮੈਂ ਮੁਕਤੀ ਲੈ ਲਈ ਫਿਰ ਮੇਰੇ ਧੰਦੇ ਕੌਣ ਕਰੇਗਾ, ਕੰਮ ਕੌਣ ਕਰੇਗਾ? ਆ ਮੇਰੀ ਨਲਾਇਕ ਔਲਾਦ ਨੇ ਸਾਰਾ ਕੁਝ ਉਜਾੜ ਦੇਣਾ। ਗੁਰੂ ਨਾਨਕ ਸਾਹਿਬ ਕਹਿੰਦੇ ਤੇਰੀ ਮੌਜ ਹੈ। ਬਲਦ ਦੀ ਜੂਨੀ ਪਿਆ, ਪੁੱਛਿਆ ਵੀ ਤੁਹਾਡੇ ਇੱਥੇ ਬਜ਼ੁਰਗ ਬੈਠਾ ਹੁੰਦਾ ਸੀ ਇੱਕ ਪੱਕੇ ਜਿਹੇ ਰੰਗ ਨਾਲ। ਕਹਿੰਦੇ ਜੀ ਉਹ ਤੇ ਚੜ੍ਹਾਈ ਕਰ ਗਿਆ। ਕਹਿੰਦੇ ਚੜ੍ਹਾਈ ਤੇ ਕਰ ਗਿਆ ਪਰ ਸੁਰਤ ਹਜੇ ਬੋਲੋ ਘਰ 'ਚ ਹੀ ਹੈ। ਖੇਤ ਗਏ, ਗੁਰੂ ਨਾਨਕ ਸਾਹਿਬ ਕਹਿੰਦੇ ਕਹਿੰਦੇ ਬੋਲ ਤੈਨੂੰ ਮੁਕਤ ਕਰ ਦਈਏ। ਕਹਿੰਦਾ ਲੈ ਜਾ ਮੁਕਤੀ ਆਪਦੀ, ਮੈਨੂੰ ਲੋੜ ਨਹੀਂ। ਜੇ ਮੈਂ ਕੰਮ ਨਾ ਕੀਤਾ, ਮੈਂ ਹਲ ਨਾ ਜੁੜਿਆ ਤੇ ਇਹ ਖੇਤੀ ਕਿਵੇਂ ਕਰਨਗੇ? ਗੁਰੂ ਨਾਨਕ ਸਾਹਿਬ ਕਹਿੰਦੇ ਤੇਰੀ ਮਰਜ਼ੀ ਹੈ। ਸੱਪ ਦੀ ਜੂਨੀ ਚਲਿਆ ਗਿਆ ਗੁਰਮੁਖੋ। ਹੁਣ ਘਰ ਵਾਲਿਆਂ ਨੂੰ ਕਿਹੜਾ ਪਤਾ ਸੀਗਾ, ਕਿਉਂਕਿ ਮੋਹ ਆ ਨਾ। ਤੇ ਘਰ ਵਾਲਿਆਂ ਨੇ ਸੋਟਾ ਚੁੱਕਿਆ ਤੇ ਬਾਪੂ ਦਾ ਢੂਹਾਂ ਕੁੱਟ ਦਿੱਤਾ। ਹੁਣ ਬਾਪੂ ਕੀ ਪਤਾ ਵੀ ਸਾਡਾ ਬਾਪੂ ਹੈ। ਆਖਰਕਾਰ ਗੰਦਗੀ ਦਾ ਕੀੜਾ ਬਣ ਕੇ ਨਾਲੀ 'ਚ ਗਿਰ ਜਾਂਦਾ ਗੁਰਮੁਖੋ। ਫਿਰ ਤਰਲੇ ਲੈਂਦਾ, ਹੱਥ ਜੋੜਦਾ। ਗੁਰੂ ਨਾਨਕ ਸਾਹਿਬ ਕਹਿੰਦੇ ਬੋਲ ਹੁਣ ਮੁਕਤ ਕਰ ਦਈਏ। ਕਹਿੰਦਾ ਸਤਿਗੁਰੂ ਹੁਣ ਮੁਕਤ ਕਰ ਦਈਏ, ਮੈਂ ਬਹੁਤ ਔਖਾ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਉਦੋਂ ਤੇਰੀਆਂ ਮਿੰਨਤਾਂ ਮੈਂ ਕਰਦਾ ਸੀ, ਹੁਣ ਤੈਨੂੰ ਕਰਨੀਆਂ ਪੈਣਗੀਆਂ। ਉਦੋਂ ਤੇਰੇ ਘਰ 'ਚ ਗੰਗਾ ਆਈ ਸੀ, ਤੇਰੇ ਮਾੜੇ ਭਾਗ ਤੇ ਤੋਂ ਚੁੰਬਾ ਨਹੀਂ ਲੱਗਿਆ, ਤੂੰ ਮੁਕਤੀ ਨਹੀਂ ਮੰਗ ਸਕਿਆ। ਹੁਣ ਤੇ ਤੈਨੂੰ ਇਹ ਜੂਨੀ ਜਿਹੜੀ ਭੁਗਤਣੀ ਪੈਣੀ ਹੈ। ਕੱਲੀ ਗੱਲ ਇੱਥੇ ਬਜ਼ੁਰਗ ਦੀ ਨਹੀਂ ਪਿਆਰਿਓ, ਤੁਹਾਡੀ ਵੀ ਹੈ ਔਰ ਮੇਰੀ ਵੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਗਿਆਨ ਚੌਹ ਵਰਨਾਂ ਦੇ ਲੋਕਾਂ ਦੇ ਲਈ ਬੋਲੋ ਸਾਂਝਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁਖ ਪਾਇੰਦਾ। ਜਿਹੜਾ ਇਸ ਜਨਮ ਦੇ ਵਿੱਚ ਖੁੰਝ ਗਿਆ ਰੱਬ ਦੇ ਮਿਲਾਪ ਤੋਂ, ਮੁਕਤੀ ਤੋਂ ਖੁੰਝ ਗਿਆ, ਆਪਣੇ ਆਪ ਨੂੰ ਸਵਾਰਨ ਤੋਂ ਖੁੰਝ ਗਿਆ, ਤੇ ਸਤਿਗੁਰੂ ਜੀ ਕਹਿੰਦੇ ਫਿਰ ਅਗਲਾ ਜਨਮ ਜੂਨਾਂ ਜਿਹੜੀਆਂ ਤਿਆਰ ਨੇ ਫਿਰ ਭੁਗਤਦਾ ਫਿਰੀ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਸਭ ਦਾ ਧੰਨਵਾਦ, ਸਤਿਗੁਰੂ ਕਿਰਪਾ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ।